ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਬਿਊਟੀਫੁਲ ਪੀਪਲ। ਅੱਜ ਅਸੀਂ ਆਏ ਹੈਗੇ ਆ Woodward Park, ਇਹ Fresno ਦੇ ਵਿੱਚ ਹੀ ਹੈਗੀ ਆ, ਬਿਲਕੁਲ ਸਾਡੇ ਲਾਗੇ। ਤੇ ਸਾਡੇ ਨਾਲ ਆਏ ਨੇ ਤੰਨੂ ਔਰ ਉਹਦੀ ਵਾਈਫ, ਤੇ ਇਹਦਾ ਨਾਮ ਹੈਗਾ ਦਿਵਿਆ। ਉਹਦਾ ਵੀ ਇੱਕ YouTube channel ਆ, ਉਹਦਾ ਨਾਮ ਆ ਟਰੱਕ ਐਂਡ ਟਰੇਡਰਸ। ਜੇ ਤੁਸੀਂ ਲਾਈਕ ਕਰਦੇ ਹੋ ਟ੍ਰੇਡ ਵਗੈਰਾ ਕਰਨਾ ਜਾਂ ਫਿਰ ਕਿਹੜੇ ਦੇਸੀ ਟਰੱਕ ਟਰੇਡਰਸ ਆ, ਉਹ ਠੀਕ ਹੈ, ਇਹ ਜ਼ਿਆਦਾ ਇਨਫੋਰਮੇਸ਼ਨ ਦੇ ਸਕਦੇ ਆਪਣੇ ਚੈਨਲ ਦੇ ਬਾਰੇ, ਪਰ ਅਸੀਂ ਸਟਿਕ ਕਰਦੇ ਹਾਂ। ਅਸੀਂ ਆਏ ਗਏ Woodward Park ਤੇ ਇੱਥੇ ਹੈਗੀਆਂ ਨੇ ਬਹੁਤ ਸਾਰੀ ਡਕਸ ਹੈ, ਡਕ ਪੌਂਡ ਆ, ਤੇ ਮਾੜਾ ਜਿਹਾ ਡਕਸ ਨੂੰ ਇੰਜੋਏ ਕਰਦੇ ਪਏ। ਇਸ ਤੋਂ ਬਾਅਦ ਅਸੀਂ ਜਾਵਾਂਗੇ ਫਰੈਂਡਸ਼ਿਪ ਗਾਰਡਨ।
ਦੇਖੋ ਗਾਇਸ, ਲੋਕੀ ਆਪਣੀਆਂ ਡਕਸ ਵੀ ਛੱਡ ਕੇ ਜਾਂਦੇ ਨੇ ਕਈ ਇੱਥੇ। ਉਹ ਦੇਖੋ, ਜਿਹੜੀ ਵਾਈਟ ਵਾਲੀ ਆ, ਉਹ ਬੇਬੀ ਡੱਕ ਆ ਜੇ, ਉਹਦੇ ਪੰਖ ਪੂਰੇ ਨਹੀਂ ਆਏ ਹੈਗੇ। ਤੇ ਆ ਮਤਸੋਗੀ ਡੱਕ ਏ ਤੇ ਉਹ ਗੀਸ ਨੇ ਜਿਹੜੀਆਂ ਨਾਰਮਲ ਹੁੰਦੀਆਂ, ਵਾਈਲਡ ਵਾਲੀਆਂ, ਜੰਗਲੀ ਵਾਲੀਆਂ। ਤੇ ਉਹ ਟਰਟਲ ਵੇਖੋ, ਉਹ ਥੋੜਾ ਜਿਹਾ ਬਾਹਰ ਨਿਕਲਿਆ ਕਿੱਦਾਂ, ਵੇਖਿਆ ਟਰਟਲ? ਆ ਦੇਖੋ, ਲੋਕੀ ਇਹਨਾਂ ਨੂੰ ਫੀਡ ਵੀ ਕਰਦੇ, ਬ੍ਰੈਡ ਬਰੂਡ ਵਗੈਰਾ।
ਜ਼ਿਆਦਾ ਨਾ ਪੈਰ ਹੁੰਦੀਆਂ ਵਿੱਚ ਨਾ।
ਆਹ ਵਾਲਾ ਦਰਖਤ ਵੇਖੋ ਗਾਇਸ, ਕਿੱਡਾ ਵੱਡਾ, ਕਿੰਨਾ ਉੱਚਾ, ਪੂਰਾ ਛਾਇਆਦਾਰ ਹੈ।
ਤੇ ਪਤਾ ਹੀ ਨਹੀਂ ਮਨਸੋਕੀ ਡਰੱਗਸ ਕਿਹੜੀ
ਲਈ ਫੂਡ ਲੈ ਕੇ ਆਇਆ ਗੀਸ ਲਈ ਤੇ ਉਹਨਾਂ ਨੂੰ ਫੀਡ ਕਰਦਾ ਵਾ।
ਉਹ ਇੱਕ ਦੀ ਨਾ ਲੱਤ ਟੁੱਟੀ ਆ ਵਿੱਚ, ਸ਼ੰਟੀ ਦੇਖੀ, ਉਹ ਲਿੰਪ ਕਰਦੀ ਪਈ ਉਹਦੇ
ਹੂੰ ਹੂੰ
ਕਿੰਨੀ ਜ਼ਿਆਦਾ ਹੀ
ਆ, ਗੱਡੀ ਥੱਲੇ ਆ ਗਈ ਹੋਣੀ ਪੱਕਾ। ਪਰ ਦੇਖ ਲਓ, ਤਾਂ ਵੀ ਸਰਵਾਈਵ ਕਰ ਰਹੀ। ਇਹੀ ਜੇ ਕੋਈ ਪਾਲਤੂ ਡੱਕ ਹੁੰਦੀ ਨਾ, ਉਹਨੇ ਕਦੀ ਸਰਵਾਈਵ ਨਹੀਂ ਕਰਨਾ ਸੀ। ਇਹ ਕੈਨੇਡਾ ਤੋਂ ਉੱਡ ਕੇ ਇੱਥੇ ਆ ਜਾਂਦੀਆਂ ਨੇ ਤੇ ਬਾਕੀ ਕੀ ਉੱਥੇ ਐਕਚੁਅਲੀ ਇਹ ਕੈਨੇਡੀਅਨ ਨੇ ਸਾਰੀਆਂ। ਇਸ ਟਾਈਮ ਉੱਥੇ ਠੰਡ ਆ, ਇਸ ਕਰਕੇ ਇੱਥੇ ਆਈਆਂ ਬੱਚੇ ਪੈਦਾ ਕਰਨ।
ਐਕਚੁਅਲੀ ਇਹ ਕੈਨੇਡੀਅਨ ਡੱਕਸ ਆ, ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਮੈਨੂੰ ਜ਼ਿਆਦਾ ਹੀ ਜਾਣਕਾਰੀ, ਠੀਕ ਹੈ।
ਆਹੋ,
ਇਹਨਾਂ ਨੂੰ ਕੋਈ ਪਾਸਪੋਰਟ ਦੀ ਲੋੜ ਨਹੀਂ ਹੈ, ਕੁਛ ਨਹੀਂ, ਕਿਉਂਕਿ ਇਹ ਅਮਰੀਕਨ ਕੈਨੇਡੀਅਨ, ਇਹਨਾਂ ਦਾ ਬੌਂਡ ਹੋਇਆ ਸੀਗਾ ਆਪਸ 'ਚ, ਠੀਕ ਹੈ। ਮੰਗਾ ਕੇ ਨਾ ਦੇ ਖਾਣ ਨੂੰ ਕੁਛ ਹੈ ਨਹੀਂ।
ਉਹ ਦੇਖੋ ਗਾਇਸ, ਇੱਥੇ ਚਿਕਮੰਗ ਵੀ ਹੈਗੇ ਨੇ। ਇਹਨਾਂ ਨੇ ਕਿੱਡੇ ਕਿੱਡੇ ਵੱਡੇ ਹੋਲ ਬਣਾਏ ਨੇ ਇੱਥੇ, ਇੱਥੇ ਹੀ ਰਹਿੰਦੇ ਨੇ। ਇਹਨਾਂ ਨੂੰ ਖਾਣ ਪੀਣ ਨੂੰ ਵੀ ਮਿਲ ਜਾਂਦਾ, ਇਨਸਾਨ ਇੱਥੋਂ ਪਾ ਦਿੰਦੇ ਚੀਜ਼। ਲਾਗੇ ਜਾਵਾਂਗੇ ਤੇ ਇਹਨਾਂ ਨੇ ਭੱਜ ਜਾਣਾ।
ਕਿੱਦਾਂ ਬੈਠੇ ਆ।
ਇੱਧਰ ਦੇਖੋ ਗਾਇਸ, ਆਪਾਂ ਆ ਗਏ ਆ ਫਰੈਂਡਸ਼ਿਪ ਗਾਰਡਨ 'ਚ।
ਸਹੀ ਕੱਪੜੇ ਪਾ ਕੇ ਆਇਆ ਮੈਂ, ਸਹੀ ਕੱਪੜੇ ਸ਼ਰਟੀ ਪਾ ਕੇ ਆਇਆ ਵੇਖ।
ਆ ਉਹਦੀ ਐਂਟਰੈਂਸ ਹੈ ਤੇ ਮੈਂ ਤੁਹਾਨੂੰ ਦਿਖਾਣੀ ਇੱਥੇ ਬੈਂਬੂ ਲੱਗੇ ਕਿੰਨੇ।
ਇਕੱਠੇ ਵੀ ਨਹੀਂ ਕੀਤੇ ਵਿਚਾਰੇ।
ਫੈਂਸ ਪੂਰੀ ਜਿਹੜੀ ਬੈਂਬੂਆਂ ਦੀ ਬਣਾਈ ਹੈ, ਬਹੁਤ ਘੈਂਟ ਲੱਗ ਰਹੀ ਹੈ ਤੇ ਉੱਚੇ ਵੀ ਕਿੰਨੇ ਜ਼ਿਆਦਾ ਨੇ, ਛਾਂ ਵੀ ਰਹਿੰਦੀ ਇਹਦੇ ਨਾਲ। ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਹੁਣ ਕਿੱਦਾਂ ਦਾ ਅੰਦਰ ਮਾਹੌਲ ਹੈ।
ਕੁਰਸੀਆਂ ਵੀ ਨਹੀਂ ਲਈਆਂ।
ਗਾਇਸ, ਇੱਥੋਂ ਆਪਾਂ ਐਂਟਰ ਹੋ ਗਏ ਆ ਤੇ ਆ ਇਹਦੀ ਫਰੰਟ ਲੁੱਕ, ਤੇ ਇੱਥੋਂ ਟਿਕਟ ਲੈਣੀ ਪੈਂਦੀ ਪਹਿਲਾਂ। ਅਗਰ ਤੁਸੀਂ ਫੈਮਿਲੀ ਨਾਲ ਆਏ ਹੋ ਤੇ ਉਹ ਥੋੜੀ ਚੀਪਰ ਹੈ, ਵੈਸੇ ਥੋੜੀ ਜ਼ਿਆਦਾ।
ਚਲੋ ਐਂ ਵੀ ਚੱਲਦੇ ਆ ਨਾ।
ਤੇ ਇੱਥੇ ਤੁਹਾਨੂੰ ਦਿਖਾਉਂਦੇ ਆ ਆਪਾਂ ਅੱਗੇ ਚੱਲ ਕੇ। ਬਹੁਤ ਸੋਹਣੀ ਵਾਕ ਕਰਨ ਲਈ ਬੜੀ ਬਣਾਈ, ਡੌਗ ਪਾਰਕ ਵੀ ਹੈਗੀ ਇੱਥੇ, ਆਰਟ ਪਾਰਕ ਵੀ ਹੈਗੀ ਹੈ, ਚੀਜ਼ਾਂ ਬੜਾ ਕੁਝ ਬਣਾਇਆ ਹੈ ਇੱਥੇ ਅਲੱਗ-ਅਲੱਗ ਤਰੀਕੇ ਦਾ। ਇੱਥੇ ਲੋਕੀ ਆਪਣੀ ਸ਼ੂਟਿੰਗ ਲਈ ਵੀ ਆਉਂਦੇ ਨੇ, ਜਿੱਦਾਂ ਵਿਆਹ ਦੀ ਸ਼ੂਟਿੰਗ ਕਰ ਰਹੀ ਆ। ਤੋਂ ਪੀਕੌਕ ਦੇਖੋ, ਆ ਜਿਹੜੀ ਫੀਮੇਲ ਆ ਇੱਥੇ ਬੈਠੀ ਹੈ।
ਵਾਹ ਸ਼ੰਟੀ, ਉਹ ਆਂਡਿਆਂ ਤੇ ਬੈਠੀ ਹੈ।
ਨਹੀਂ, ਆਂਡਿਆਂ ਤੇ ਥੋੜੀ ਬੈਠੀ ਹੈ, ਗਰਮੀ ਕਰਕੇ ਬੈਠੀ।
ਉਹਦਾ ਗਰਮੀ ਕਰਕੇ ਉਹ ਇੱਕ ਪੀਕੌਕ ਹੋ ਰਿਹਾ,
ਇਹ ਪੀਕੌਕ ਹੋਵੇ। ਉਹ ਇਹਦੀ ਟੇਲ ਕਿੱਥੇ ਗਈ?
ਟੇਲ ਉੱਤਰ ਗਈਆਂ ਹੁਣ। ਹਾਂ, ਆ ਫੀਮੇਲ ਆ। ਹਾਂ, ਉਹ ਮੇਲ ਨਾਲ ਰਿਹਾ ਉਹਦੇ।
ਹਾਂ, ਆ ਦੇਖੋ।
ਛੱਡੀ ਜਾਈ ਉਹਦੇ ਕਲੋਜ਼ ਮੜ ਜਾ, ਕੱਢੀ ਤਾਂ ਸਹੀ ਨੂੰ ਬਾਹਰ ਤੁਰ ਕੇ ਤਾਂ ਦੇਖੇ।
ਕੋਈ ਨਹੀਂ।
ਭੱਜਿਆ ਭੱਜਿਆ। ਆ ਮੇਲ ਤੇ ਫੀਮੇਲ ਆ ਦੋਨੋਂ ਮਿੱਤਰ ਪਿਆਰੇ।
ਉਹਦੀ ਟੇਲ ਗਾਇਬ ਹੋ ਗਈ ਹੈ ਇਸ ਟਾਈਮ। ਇੱਕ ਹੋਰ ਹੀ ਚੀਜ਼।
ਇੱਧਰ ਦੇਖੋ ਗਾਇਸ, ਜਿਹੜਾ ਪੌਂਡ ਹੈ, ਇਹ ਚ ਕਿੰਨੀਆਂ ਕੋਈ ਫਿਸ਼ ਨੇ ਵੱਡੇ ਵਾਲੀਆਂ। ਉਹ ਦੇਖੋ, ਦਿਖ ਰਹੀਆਂ ਹੋਣੀਆਂ ਤੁਹਾਨੂੰ, ਕਲਰਫੁੱਲ ਨੇ ਸਾਰੀਆਂ। ਆ ਬ੍ਰਿਜ ਬਣਾਏ ਆ ਘੈਂਟ ਜਿਹਾ, ਫੋਟੋ ਫੋਟੋ ਖਿਚਾਉਣ ਨੂੰ ਵਧੀਆ ਚੀਜ਼ ਆ, ਵਧੀਆ ਲੋਕੇਸ਼ਨ ਆ ਫੋਟੋ ਫੋਟੋ ਖਿਚਾਉਣ ਨੂੰ। ਆ ਮੈਂ ਤੁਹਾਨੂੰ ਲਾਗੇ ਤੋਂ ਜਾ ਕੇ ਦਿਖਾਣਾ। ਉਹ ਦੇਖੋ,
ਵਾਓ,
ਸੋਹਣਾ ਵਿਊ ਹੈ ਹਨਾ?
ਬਹੁਤ ਪਿਆਰਾ।
ਇੱਥੇ ਫੋਟੋ ਖਿਚਾ ਲੈਣੇ।
ਉਹਦੇ ਲੱਗ ਮੇਰੀ ਵੀਡੀਓ ਬਣਾਈ ਚੱਲ ਬਸ।
ਇੱਥੇ ਗਾਇਸ ਜਿਹੜਾ ਇੱਕ ਜਗ੍ਹਾ ਹੈ, ਹਾਂ, ਇੱਥੇ ਵਿੱਚ ਨਾ ਦਰਖਤ ਨੇ ਜਿੱਦਾਂ ਇੰਨੇ ਇੰਨੇ ਪੁਰਾਣੇ, ਉਹਨਾਂ ਨੂੰ ਛੋਟੀ ਜਿਹੀ ਪੋਟ ਵਿੱਚ ਲਾਏ ਆ ਹਨਾ।
ਹੋਏਗਾ, ਲਾਈਕ ਸੌ ਸਾਲ ਹੋਏਗਾ।
ਤੇ ਫੋਰ ਐਗਜ਼ਾਮਪਲ ਤੁਹਾਨੂੰ ਦਿਖਾ ਦਿੰਦਾ ਮੈਂ ਇਦਾਂ ਦੇ ਟਰੀ।
ਇਹ ਜਿਹੜਾ ਆ, ਇਹ ਬੌਨਸਾਈ ਗਾਰਡਨ ਆ। ਇੱਥੇ ਸਾਰੇ ਬੌਨਸਾਈ ਨੇ, ਜਿੰਨੇ ਵੀ ਟਰੀ ਨੇ,
ਆ ਦੇਖੋ,
ਓਕੇ,
ਤੇ ਉਹ ਬੰਦ ਹੋ ਗਿਆ, ਆਪਾਂ ਥੋੜੀ ਜਿਹੀ ਲੇਟ ਹੋ ਗਏ ਆ।
ਸੌ ਡੇਢ ਸੌ ਸਾਲ, ਤਿੰਨ ਪੰਜ।
ਸਾਈਜ਼ ਇੰਨਾ ਹੀ ਹੁੰਦਾ, ਸਾਈਜ਼ ਇੰਨਾ ਹੀ।
ਅੱਛਾ, ਹਾਂ, ਸਾਈਜ਼ ਇੰਨਾ ਹੀ,
ਸਾਈਜ਼ ਇੰਨਾ ਹੀ
ਇਹ I think ਜੈਪਨੀਜ਼ ਹੈ, ਕਿਹੜਾ ਆ?
ਹਾਂ, ਛੋਟੇ pot ਦੇ ਵਿੱਚ। ਕੀ ਇਹ ਜੈਪਨੀਜ਼ ਗਾਰਡਨ ਹੈ ਇਹਦਾ ਨਾਮ।
ਜੈਪਨੀਜ਼ ਹੈ ਨਾ, ਦੇਖਾ
ਯਾ।
ਹਾਂਜੀ, ਇਹ ਜੈਪਨੀਜ਼ ਗਾਰਡਨ ਹੈ ਇਹਦਾ ਨਾਮ।
ਯਾ।
ਤੇ ਇਧਰੋਂ ਦੀ ਉੱਤੋਂ ਦੀ ਵੇਖ ਲੈਣੇ ਕਿਉਂਕਿ ਬੰਦ ਹੋ ਗਿਆ। ਆ ਵੇਖੋ, ਕਿੰਨੇ ਸਾਰੇ ਨੇ, ਕਿੰਨੇ ਕਿੰਨੇ ਪੁਰਾਣੇ ਪੁਰਾਣੇ ਟਰੀ ਨੇ, ਜਿੱਦਾਂ ਲੱਭਦੇ ਪਏ ਨੇ।
ਹਿਸਟਰੀ ਚ ਦਿਖਾ ਦੇਣਾ ਫਰੋਮ ਬਲਾ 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 ਬਲਾ, ਉਹਦੇ ਸਾਈਡ ਤੇ ਹਿਸਟਰੀ ਲਿਖੋ।
ਹੂੰ, ਸੋਹਣਾ। ਦੇਖੋ ਬ੍ਰਿਜ ਕਿੰਨਾ ਸੋਹਣਾ, ਇੱਥੇ ਖੜ ਕੇ ਫੋਟੋ ਫੋਟੋ ਖਿਚਾ ਸਕਦਾ ਬੰਦਾ। ਵਧੀਆ। ਆ ਜਾਓ, ਆ ਜਾਓ, ਆ ਜਾਓ। ਕਿੰਨਾ ਸੋਹਣਾ ਵਿਊ ਹੈ। ਆ ਦੇਖੋ, ਇੱਧਰ ਆਈਸਕ੍ਰੀਮ ਵਾਲੇ ਭਾਜੀ ਵੀ ਹੈਗੇ ਨੇ, ਪੰਜਾਬੀ ਨੇ।
ਕੈਸ਼ ਹੈਗਾ ਸ਼ੈਟੀ? ਕੈਸ਼ ਹੈਗਾ? ਕੈਸ਼ ਲੈਂਦੇ ਹੋ?
ਕੈਸ਼ ਹੈਗਾ ਮੇਰੇ ਕੋਲ, ਮੈਂ ਦੇ ਦੇਣਾ। ਲਓ ਜੀ ਗਾਇਸ, ਭੁੱਖ ਲੱਗੀ ਤੇ ਆਪਾਂ ਆ ਗਏ ਪਨੇਰਾ ਬ੍ਰੈਡ ਤੇ।
ਦੇਖਿਆ ਤੇਰੇ ਚੂਹਾ? ਮੈਂ ਦੱਸਿਆ ਨਾ ਉੱਥੇ ਵੇਖਿਆ, ਕਿੰਨਾ ਘੈਂਟ ਹੈ ਨਾ ਦਰਖਤ।
ਆਹ ਗ੍ਰੀਨ ਟੀ ਆ, ਜਰੂਰ ਟਰਾਈ ਕਰਿਓ ਅਗਰ ਨਹੀਂ ਕੀਤੀ ਕਿਸੇ ਨੇ, ਬਹੁਤ ਸਵਾਦ ਹੈ ਇੱਥੇ।
ਹਾਂ, ਅੱਛਾ, ਉਹ ਦੇਖਿਆ, ਕੀ ਕਹਿੰਦੇ, ਨੂਰਜਹਾਨ ਦੇਖਿਆ?
ਫੂਡ ਆ ਗਿਆ ਸਾਡਾ ਤੇ ਆਪਾਂ ਹੁਣ ਖਾਂਦੇ ਆ ਤੇ ਫਿਰ ਤੁਹਾਨੂੰ ਦੱਸਾਂਗੇ। ਹਾਂਜੀ ਗਾਇਸ, ਦੇਖੋ ਆ ਇੰਨੇ ਜ਼ਿਆਦਾ ਆਂਡੇ ਲੈ ਕੇ ਬੈਠੀ ਸੀ ਇੱਕ ਮੁਰਗੀ, ਤੇ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਪੱਠਿਆਂ ਦੇ ਵਿੱਚ, ਤੇ ਉਹਦੇ ਮੈਂ ਆਂਡਿਆਂ ਦੀ ਕੈਂਡਲਿੰਗ ਕਰਨ ਲੱਗਾ, ਪਤਾ ਲੱਗ ਜਾਏਗਾ ਕਿ ਇਹਦੇ ਵਿੱਚ ਬੱਚੇ ਹੈ ਨੇ ਕਿ ਨਹੀਂ। ਲਓ ਜੀ, ਆਪਾਂ ਆਂਡਿਆਂ ਨੂੰ ਚੈੱਕ ਕਰ ਲਿਆ, ਜਿਹੜੇ ਜਿਹੜੇ ਵਿੱਚ ਬੱਚੇ ਸੀ ਉਹ ਆਪਾਂ ਰੱਖ ਲਏ ਨੇ ਤੇ ਬਾਕੀ ਬਾਹਰ ਸੁੱਟਤੇ ਨੇ ਸਾਰੇ। ਤੇ ਇਹਨਾਂ ਨੂੰ ਮੈਂ ਹੁਣ ਰੱਖ ਕੇ ਨਾ ਮੁਰਗੀ ਦੇ ਥੱਲੇ, ਇਹਨਾਂ ਵਿੱਚ ਪੂਰਾ ਬੱਚਾ ਬਣਿਆ, ਮੈਨੂੰ ਲੱਗਦਾ ਥੋੜੇ ਦਿਨਾਂ ਵਿੱਚ ਹੀ ਨਿਕਲਣ ਵਾਲੇ ਬੱਚੇ ਆ। ਇੱਕ ਹੀ ਮੁਰਗੀ ਦੇ ਆਂਡੇ ਲੱਗਦੇ ਪਏ ਕਿਉਂਕਿ ਇੱਕ ਹੀ ਕਲਰ ਦੇ ਨੇ, ਉਹੀ ਆਪਣੇ ਆਂਡਿਆਂ ਉੱਤੇ ਹੀ ਬੈਠੀ ਹੈ। ਗਿਣਾ ਮੈਂ ਕਿੰਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਆਂਡੇ ਨੇ। ਤੇ ਦੇਖਦੇ ਹਾਂ ਕਿ ਇਹਨਾਂ ਚੋਂ ਕਿਹੜੇ ਕਿਹੜੇ ਕਲਰ ਦੇ ਬੱਚੇ ਨਿਕਲਦੇ ਨੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ। ਚਲੋ ਜੀ, ਮੈਂ ਰੱਖ ਕੇ ਆਉਣਾ। ਲੋ ਜੀ, ਮੈਂ ਆਂਡੇ ਰੱਖਤੇ ਉਹਦੀ ਜਗ੍ਹਾ ਤੇ, ਮੁਰਗੀ ਆਪੇ ਹੁਣ ਆ ਕੇ ਤੇ ਉੱਤੇ ਬਹਿ ਜਾਏਗੀ। ਦੇਖਦੇ ਹਾਂ ਕਿ ਆਪਾਂ ਕਿੰਨੇ ਦਿਨਾਂ ਦੇ ਵਿੱਚ ਬੱਚੇ ਨਿਕਲਦੇ ਨੇ, ਤੁਹਾਨੂੰ ਦਿਖਾਵਾਂਗੇ ਆਪਾਂ ਆਉਣ ਵਾਲੀ ਵੀਡੀਓ 'ਚ। ਇੱਧਰ ਬੱਕਰੀਆਂ ਵੀ ਮੇਰੇ ਨਾਲ ਨਾਲ ਹੀ ਆ ਗਈਆਂ ਕਿ ਕੀ ਰੱਖਣ ਆਇਆ। ਆ ਦੇਖੋ, ਪੱਠੇ ਖਾ ਰਹੀਆਂ ਹੁਣ ਸਾਰੀਆਂ।
ਆ ਰਹੀ ਆ ਮੁਰਗੀ, ਆ ਬੈਠੀ ਪਾੜੇ ਦੇ ਉੱਤੇ, ਤੇ ਇਹਨੇ ਪੱਠਿਆਂ ਵਿੱਚ ਦਿੱਤੇ ਤੇ ਉੱਤੋਂ ਅਸੀਂ ਪੱਠੇ ਚੱਕਣੇ ਵੀ ਬੰਦ ਕਰਤੇ ਕਿਉਂਕਿ ਫਿਰ ਇਹਨੂੰ ਧੁੱਪ ਜ਼ਿਆਦਾ ਲੱਗੇਗੀ ਉੱਪਰੋਂ ਦੀ। ਦੇਖੋ ਉਹ ਜਾ ਰਹੀ। ਜਿਹੜੇ ਆਂਡੇ ਖਰਾਬ ਸੀ ਉਹ ਆਪਾਂ ਮੁਰਗੀਆਂ ਨੂੰ ਪਾਤੇ ਦੁਬਾਰਾ ਤੋਂ। ਆ ਦੇਖੋ ਸਾਰੇ ਇੱਥੇ ਤੋੜਤੇ ਖਾ ਰਹੀਆਂ। ਉਹ ਜਿਹੜਾ ਪਿਆ ਬਿਨ, ਇਹਦੇ ਵਿੱਚ ਵੀ ਗ੍ਰੀਨ ਵੇਸਟ ਹੈ ਸਾਰਾ, ਆ ਵੀ ਆਪਾਂ ਚਿਕਨ ਨੂੰ ਪਾਵਾਂਗੇ ਸਾਰਾ ਕੁਝ। ਲੋ ਜੀ, ਇੱਧਰ ਸਫਾਈ ਹੋ ਰਹੀ ਹੈ ਤੇ ਆਪਾਂ ਬੱਕਰੀਆਂ ਦੀ ਹੁਣ deworming ਕਰਨ ਲੱਗੇ ਆ। ਮੈਂ ਦਵਾਈ ਲੈ ਕੇ ਆਣਾ ਤੇ ਇਹਨਾਂ ਦੀ deworming ਕਰਨੇ ਆ, ਕੀਤੀ ਨਹੀਂ ਹੈਗੀ।
ਸਿਰਿੰਜ ਵੀ।
ਬੱਕਰੀਆਂ ਦਾ ਆਪਾਂ ਵੇਟ ਕਰਾਂਗੇ ਤੇ ਫਿਰ ਉਸ ਹਿਸਾਬ ਨਾਲ ਦਵਾਈ ਦੇਵਾਂਗੇ। ਤੇ ਹੁਣ ਇਹਨਾਂ ਦੇ ਵੇਟ ਦਾ ਤੁਹਾਨੂੰ ਅੰਦਾਜ਼ਾ ਨਹੀਂ ਹੈ, ਇਸ ਕਰਕੇ ਆਪਾਂ ਸਕੇਲ ਲੈ ਕੇ ਆਂਦੀ, ਇਹਦੇ ਉੱਤੇ ਰੱਖ ਕੇ ਤੇ ਫਿਰ ਬੱਕਰੀਆਂ ਦਾ ਵੇਟ ਕਰਾਂਗੇ। ਓਕੇ, ਮੈਂ ਜ਼ੀਰੋ ਕਰ ਲਿਆ, ਜ਼ੀਰੋ ਐਲ ਬੀ ਦਿਖਾ ਰਿਹਾ। ਤੇ ਬੱਕਰੀਆਂ ਨੂੰ ਲੈ ਕੇ ਆਨੇ ਆ ਆਪਾਂ। ਚੱਲ ਸਾਹਿਬ, ਚੱਕ ਲੈ ਇੱਕ ਬੱਕਰੀ ਨੂੰ।
ਸਭ ਤੋਂ ਭਾਰੀ ਵਾਲੀ ਨੂੰ ਚੱਕ ਲੈਂਦੇ ਆ ਕਿਉਂਕਿ ਆਲਮੋਸਟ ਨਾ ਹੁਣ ਸਾਰੀਆਂ ਬਰਾਬਰ ਹੀ ਆ।
ਉਹਨੂੰ ਚੱਕ ਲੈ, ਬੱਕਰੇ ਨੂੰ ਚੱਕ ਲੈ, ਫਿਰ ਬੱਕਰੇ ਨੂੰ, ਇਹਨੂੰ ਚੱਕ ਲੈ।
ਬੱਕਰੂ, ਬਕਰਿੰਗ, ਬਕਰਿੰਗ ਹਮਾਰਿੰਗ ਪਾਸ ਆਇੰਗ। ਓਕੇ, ਮੱਝ ਨੇ ਬੱਚੇ ਨਾਲ ਭਾਰੇ ਹੀ ਆ।
ਅੱਛਾ
ਉਹ ਖੜ ਜਾ, ਉਹ ਸੱਟ ਨਾ ਲਾ ਦੀ। ਦੇਖ ਕਰਦਾ ਕੀ।
ਲੋ ਜੀ, ਉਹ ਦੂਜੀ ਵੀ ਆ ਗਈ ਨਾਲ ਹੀ। ਤੇ ਆਪਾਂ ਇਹਦਾ ਵੇਟ ਕਰਨੇ ਆ। ਜ਼ੀਰੋ ਮੈਂ ਕਰ ਲਿਆ,
ਕਿੰਨਾ?
ਵੇਟ ਹੋ ਗਿਆ।
ਦੋ ਸੌ ਇੱਕੀ।
ਹੂੰ
ਜੇ ਪੰਜਾਹ ਐਲ ਬੀ ਦੀ ਹੈ ਤੇ ਦੋ ਐਮ ਐਲ। ਵਾਹਿਗੁਰੂ, ਕਿੰਨੀ ਥੋੜੀ। ਤੈਨੂੰ ਪਤਾ ਮੈਂ ਕਿੰਨੀ ਦੇ ਦੇਣੀ?
ਜ਼ਿਆਦਾ ਦੇ ਦੇਣੀ ਹੈ ਨਾ,
ਆਹੋ,
ਗਾਵਾਂ ਨੂੰ ਜ਼ਿਆਦਾ ਦੇਣੀ ਹੁੰਦੀ ਹੈ, ਪਰ ਇਹਨਾਂ ਨੂੰ ਥੋੜੀ ਚੱਲ ਜਾਂਦੀ ਹੈ। ਤੇ ਇਹਨਾਂ ਦਾ ਵੇਟ ਕੀਤਾ ਪੰਤਾਲੀ ਟੂ ਪੰਜਾਹ ਹੈ ਹਨਾ। ਇਹਨਾਂ ਨੂੰ ਦੋ ਮਹੀਨੇ ਹੋ ਗਏ ਹੋਣੇ ਸਾਡੇ ਕੋਲ।
ਜ਼ਿਆਦੇ ਹੋ ਗਏ ਹੁਣ ਭਾਵੇਂ।
ਓਕੇ, ਆ ਦੇਖੋ,
ਕਿੱਥੇ ਬੱਕਰਾ? ਬੱਕਰਿੰਗ, ਚਲੋ ਕਾਲੀ ਬੱਕਰਿੰਗ ਤੁਮ ਇਧਰ ਆਓ। ਕਾਲੀ ਬੱਕਰੀ ਕਿੰਨੀ ਸੋਹਣੀ ਹੋ ਗਈ ਨਾ।
ਹਾਂ, ਸ਼ਾਈਨਿੰਗ ਪੂਰੀ।
ਹਾਂ,
ਲਓ ਜੀ, Okay,
one down.
you are done and next one is ਬੱਕਰੂ।
ਥੋੜੀ ਜਿਹੀ ਵੱਧ ਦੇ ਰਹੇ ਆ।
ਓਕੇ, ਲਓ ਜੀ, ਵਨ ਬਾय ਵਨ ਸਾਰਿਆਂ ਦੀ deworming ਹੋ ਗਈ ਹੈ ਚਾਰਾਂ ਦੀ। ਤੇ ਸਾਹਿਬ ਨੂੰ ਕੰਮ ਪੈ ਗਿਆ, ਉਧਰ ਕੋਈ ਆਇਆ ਸਾਡੇ ਘਰ ਤੇ ਮੈਂ ਇਹਨਾਂ ਦੀ ਦਵਾਈ ਦੇਤੀ ਹੈ। ਲੀਲੀ ਤੋਂ ਡਰਦੀਆਂ ਭੱਜ ਗਈਆਂ ਉਧਰ। ਸੋਲਰ ਵਾਲੇ ਗਾਇਸ ਆਏ ਤੇ ਉਹ ਦੇਖੋ ਡਰੋਨ ਦੇ ਨਾਲ ਉੱਤੇ ਛੱਤ ਦਾ ਚੈੱਕ ਕਰਦੇ ਪਏ ਨੇ ਕਿ ਕਿਹੜੀ ਜਗ੍ਹਾ ਕਿੱਦਾਂ ਲੱਗ ਸਕਦਾ। ਉੱਤੋਂ ਦੀ ਸਾਰਾ ਕੁਝ ਕੈਪਚਰ ਕਰੇਗਾ, ਫਿਰ ਲਾਣਗੇ, ਐਸਟੀਮੇਟ ਦੇਣਗੇ। ਆ ਲਿਲੀ ਗਿੱਲੀ ਹੋ ਕੇ ਆ ਗਈ ਹੈ। ਤੇ ਇੱਧਰ ਆਪਾਂ ਘਾਹ ਨੂੰ ਪਾਣੀ ਲਾਇਆ। ਲਓ ਜੀ, ਹੁਣ ਆਪਾਂ ਕਰਨ ਲੱਗੇ ਆ ਬੱਕਰੀਆਂ ਦੇ ਫੀਟ ਟ੍ਰਿਮ। ਤੇ ਇਹਨਾਂ ਨੇ ਪਹਿਲਾਂ ਕਰਵਾਏ ਨਹੀਂ ਹੈਗੇ, ਇਸ ਕਰਕੇ ਜ਼ਿਆਦਾ ਟੱਪ ਰਹੀਆਂ। ਇੰਨੇ ਜ਼ਿਆਦਾ ਵਧੇ ਨਹੀਂ ਸਾਹਿਬ, ਹਨਾ?
ਕਰ ਜਾ।
ਇਹਨੇ ਮੈਂ ਲੱਤਾਂ 'ਚ ਫਸਾਇਆ।
ਇੱਦਾਂ ਕਰਦੇ ਰਵਾਂਗੇ ਤੇ ਫਿਰ ਇਹਨਾਂ ਨੂੰ ਆਦਤ ਪੈ ਜਾਏਗੀ।
ਹੂੰ।
ਤੇ ਉਧਰ ਦੇਖੋ ਬੂਟੇ ਖਾਣ ਲੱਗੀਆਂ, ਬੱਚਾ ਵੀ ਆ ਗਿਆ ਅੰਦਰ।
ਹਾਂ।
ਲਓ ਜੀ, ਬਾਕੀ ਸਾਰੀ ਹੋ ਗਈਆਂ ਬੱਕਰੀਆਂ, ਸਿਰਫ ਆਹ ਵਾਲੀ ਰਹਿ ਗਈ ਕਾਲੇ ਵਾਲੀ, ਬਾਕੀ ਹੋ ਗਈਆਂ।
ਖਾਂਦਾ ਰਹਿੰਦਾ ਆਪਣਾ ਹੀ।
ਇਹ ਪਿਛਲੀ ਵਾਰ ਵੀ ਰਹਿ ਗਈ ਹੈ ਨਾ,
ਹੂੰ।
ਇਹਦੇ ਥੋੜੇ ਜਿਹੇ ਵਧੇ ਨੇ ਕੁਛ। ਇਹਨਾਂ ਨੂੰ ਆਦਤ ਵੀ ਪੈ ਗਈ ਇਹਦੇ ਨਾਲ ਹੱਥ ਲਵਾਉਣ ਦੀ ਆਪਣੇ ਪੈਰਾਂ ਪੂਰਾਂ ਨੂੰ, ਕਿਉਂਕਿ ਬੱਕਰੀਆਂ ਦੇ ਪੈਰ ਸਾਫ਼ ਕਰਨੇ ਜ਼ਰੂਰੀ ਹੁੰਦੇ ਨੇ, ਨਹੀਂ ਤੇ ਖਰਾਬ ਹੋ ਜਾਂਦੇ, ਗਲ ਜਾਂਦੇ ਨੇ। ਉਤਰੀ ਉਤਰੀ ਸਪੀਡ ਵੇਖਿਆ ਉਹਦੀ, ਛਾਲ ਮਾਰ ਕੇ ਗਿਆ ਉੱਪਰ। ਅੱਛਾ,
ਲਿਆ ਅੱਗੇ ਕਰ, ਅੱਗੇ ਲਿਆ ਹੁਣ।
ਅਗਲੇ ਪੈਰ ਰਹਿ ਗਏ, ਹੁਣ ਉਹ ਕਰਾਂਗੇ। ਆ ਸਪੈਸ਼ਲ ਕਟਰ ਹੁੰਦਾ ਇਹਨਾਂ ਦੇ ਪੈਰ ਕੱਟਣ ਲਈ।
ਲੋ ਲੋ। ਇਹਨੂੰ ਵੱਖਰੀ ਮੌਜਾਂ ਚੜੀਆਂ।
ਦੁੱਧ ਮਿਲਿਆ ਨਾ ਤਾਂ ਕਰਕੇ ਭੱਜਦਾ ਪਿਆ।
ਜਿਆਦੇ ਭੱਜਦਾ ਤੇ ਅੱਜ ਤੋਂ ਇਹਦਾ ਦੁੱਧ ਬੰਦ ਕਰ ਦੋ।
ਨਹੀਂ, ਸੋਹਣਾ ਲੱਗਦਾ ਭੱਜਦਾ।
ਘਾਹ ਘਾਹ ਖਾਂਦਾ ਦੇਖ।
ਲੇਲੀ ਤੋਂ ਡਰਦੀਆਂ ਬਸ ਬੱਕਰੀਆਂ।
ਦੋ ਲੱਤਾਂ ਤੇ ਖੜੇ।
ਆਹ ਦੇਖਿਓ ਕਿੱਦਾਂ ਉਹ ਤੋਂ ਟਾਹਣੀ ਨੂੰ ਦੋ ਲੱਤਾਂ ਤੇ ਖੜੀ ਹੋ ਕੇ ਸਭ ਬੂਟਾ ਖਰਾਬ ਕਰ ਦੇਣਾ।
ਫਿਰ ਮੈਂ ਕੀ ਕਰਾਂ? ਤੂੰ ਬਚਾ, ਤੂੰ ਵੀ ਕਰ ਕੁਛ।
ਲੈ ਜਾ ਇਹਨਾਂ ਨੂੰ ਬਾਹਰ।
ਮੈਂ ਨਹੀਂ ਇਕੱਲੇ ਤੇ ਮੇਰੇ ਕੋਲ।
ਲੀਲੀ ਨੂੰ ਆਵਾਜ਼ ਮਾਰ, ਆਪੇ ਭੱਜ ਜਾਣਾ।
Lily, come here.
ਆ ਰਹੀ ਲੱਗ ਗਈ।
Lily, come here. ਆ ਲਿਲੀ, ਲਿਲੀ ਆ ਕੀ ਕਰਦੀ ਉਹ? ਲਿਲੀ ਜਾ ਜਾ।
ਲੀਲੀ ਨੂੰ ਪਤਾ ਹੀ ਨਹੀਂ ਹੈ ਕਿ ਇਸ਼ਾਰੇ ਤੇ ਪੈਣਾ ਹੈ ਕਿਸੇ ਨੂੰ। ਉਦੋਂ ਚੱਲ।
ਪੱਠੇ ਨਹੀਂ ਮਿਲਦੇ, ਆਹ ਹੀ ਖਾਣਾ ਹੈ।
ਕਿੰਨੇ ਸੋਹਣੇ ਲੱਗਦੇ ਨੇ। ਆ ਵੇਖ।
ਉਹ ਵੀ ਮਾਰੇ ਨਾ ਏਦਾਂ ਛਾਲਾਂ ਤੇ ਫੇਰ ਆ ਕਰ।
ਹਾਂ, ਉਹ ਵਿਚਾਰਾ ਢਿੱਲਾ ਹੋਇਆ ਜਿਹੜਾ ਉਹ ਬੈਠਾ।
ਉਸ ਦਿਨ ਰਾਤ ਨੂੰ ਦੁੱਧ ਪਿਲਾਇਆ ਵੇਖ ਲੈ ਕਿੰਨਾ ਖੇਡਦਾ ਸੀ, ਅੱਜ ਪਤਾ ਨਹੀਂ।
ਲੀਲੀ ਪਿੱਛੇ ਹੋ। ਹਾਂ, ਉਹ ਥੋੜਾ ਢਿੱਲਾ ਹੋਇਆ, ਉਹਨੂੰ ਦੁੱਧ ਦੁੱਧ ਪਿਆਇਆ, ਦੇਖਦੇ ਆ ਹੁਣ ਕੀ ਬਣਦਾ। ਗਾਇਸ, ਬੱਬਰ ਨੂੰ ਮੈਂ ਇੱਧਰਲੀ ਸਾਈਡ ਲੈ ਕੇ ਆਇਆ ਵਾਂ, ਥੋੜੀ ਜਿਹੀ ਦੇਰ ਵਾਸਤੇ ਰੱਖਿਆ ਕਿਉਂਕਿ ਇਹਨੂੰ ਜ਼ਿਆਦਾ ਦੇਰ ਰੱਖ ਨਹੀਂ ਸਕਦੇ। ਪਹਿਲੀ ਗੱਲ ਤਾਂ ਬਿਲਕੁਲ ਵੀ ਨਹੀਂ ਲਿਆਉਣਾ ਹੁੰਦਾ ਤੇ ਮੈਂ ਫਿਰ ਵੀ ਲਿਆਇਆ। ਤੇ ਆ ਬੱਕਰੀਆਂ ਵੇਖੋ, ਇਹ ਤੋਂ ਡਰਦੀਆਂ ਵੀ ਆ। ਲੇਲੀ ਹੁੰਦੀ ਤੇ ਬੜੀ ਦੂਰ ਜਾ ਕੇ ਭੱਜ ਜਾਣੀਆਂ ਸੀ। ਇਹਨੂੰ ਨੋਟਿਸ ਕਰਦੀ ਵੀ ਕਿ ਨਵੀਂ ਚੀਜ਼ ਆਈ ਕੋਈ। ਆ ਲੀਲੀ ਤੋਂ ਡਰਦਾ ਵਾ। ਲੀਲੀ ਚੱਲ ਉਧਰ, ਘੱਟਾ ਡਾਈ ਜਾਂਦੀ ਨਾ, ਪੂੰਛ ਮਾਰਦੀ ਬੈਠੀ ਬੈਠੀ। ਆਹ ਦੇਖੋ।